ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਨੇ ਕਾਫੀ ਚੌਕਸੀ ਵਰਤਦਿਆਂ ਤੇ ਬੜੀ ਮਿਹਨਤ ਕਰਕੇ ਤੇਰਾਂ ਸਤੰਬਰ ਨੂੰ ਇੱਕ ਜਿਹੜਾ ਸੋਨੇ ਦਾ ਕੋਰੀਅਰ ਕਰਦਾ ਸੀਗਾ ਬੰਦਾ ਮੁਕੇਸ਼ ਸੈਣੀ, ਉਹਦੇ ਪਾਸੋਂ ਕੋਈ ਦੋ ਵਿਅਕਤੀਆਂ ਨੇ ਉਹਦੀ ਐਕਟਿਵਾ ਨੂੰ ਧੱਕਾ ਮਾਰ ਕੇ ਉਹ ਤੋਂ ਕਰੀਬ ਸਤਾਰਾਂ ਸੌ ਦਸ ਗ੍ਰਾਮ ਜਿਹੜਾ ਹੈਗਾ ਸੀ ਉਹਦਾ ਕੋਰੀਅਰ ਦਾ ਜਿਹੜਾ ਸੋਨਾ ਸੀਗਾ ਸਮੇਤ ਪਾਰਸਲ, ਉਹ ਖੋਹ ਕੇ ਲੈ ਗਏ ਸੀਗੇ। ਏਡੀਸੀਪੀ ਸਿਟੀ ਵਨ ਸ਼੍ਰੀ ਵਿਸ਼ਾਲਜੀਤ ਜੀ, ਏਡੀਸੀਪੀ ਏਸੀਪੀ ਸੁਲਤਾਨਵਿੰਡ ਸ਼੍ਰੀ ਪ੍ਰਵੇਸ਼ ਜੀ, ਐਸਐਚਓ ਡਿਵੀਜ਼ਨ ਸੀ ਅਤੇ ਸੀਆਈਏ ਵਨ, ਇਹਨਾਂ ਦੀਆਂ ਟੀਮਾਂ ਨੇ ਮਿਹਨਤ ਕਰਕੇ ਇਮੀਡੀਏਟਲੀ ਉਹ 'ਤੇ ਐਕਸ਼ਨ ਲੈਂਦਿਆਂ ਹੋਇਆਂ, ਉਹਨਾਂ ਨੂੰ ਫੋਲੋ ਕਰਦਿਆਂ ਹੋਇਆਂ ਇਸ ਚਾਰ ਵਿਅਕਤੀ ਜਿਹੜੇ ਇਹਦੇ 'ਚ ਇਨਵੋਲਵ ਸੀ, ਜਿਨ੍ਹਾਂ ਚੋਂ ਦੋ ਵਿਅਕਤੀ ਰੈਕੀ ਕਰਨ ਵਾਲੇ ਸੀ, ਇੱਕ ਕਰਨਜੀਤ ਪੁੱਤਰ ਜਵਾਹਰ ਸਿੰਘ ਸੁਲਤਾਨਵਿੰਡ ਅੰਮ੍ਰਿਤਸਰ ਦਾ, ਦੂਸਰਾ ਜਸਕਰਨ ਸਿੰਘ, ਇਹ ਵੀ ਸੁਲਤਾਨਵਿੰਡ ਅੰਮ੍ਰਿਤ ਰੋਡ ਅੰਮ੍ਰਿਤਸਰ ਦਾ ਅਤੇ ਤੀਸਰਾ ਸ਼ਿਵਦੀਪ ਸਿੰਘ, ਇਹ ਖਿਲਚੀਆਂ ਦਾ ਸੀ, ਬਿਕਰਮਜੀਤ ਸਿੰਘ, ਇਹ ਪਿੰਡ ਸੱਜਲਵਿੱਡੀ ਖਿਲਚੀਆਂ ਦਾ ਸੀ। ਇਹ ਚਾਰੇ ਵਿਅਕਤੀਆਂ ਨੂੰ ਕਾਬੂ ਕਰਕੇ ਇਹਨਾਂ ਪਾਸੋਂ ਜਿਹੜਾ ਇਹਨਾਂ ਨੇ ਖੋਹ ਦਾ ਜਿਹੜਾ ਸੋਨਾ ਸੀ ਸਮੇਤ ਜਿਹੜਾ ਉਹਨਾਂ ਦਾ ਗੱਤਿਆਂ ਦਾ weight ਸਤਾਰਾਂ ਸੌ ਦਸ ਗ੍ਰਾਮ ਆ ਜਿਹੜਾ, ਉਹ ਰਿਕਵਰ ਕਰ ਲਿਆ। ਇਹਨਾਂ ਤੋਂ ਇੱਕ ਪਿਸਟਲ ਵੀ ਰਿਕਵਰ ਹੋਇਆ ਅਤੇ ਇਹਨਾਂ ਨੇ ਜਿਹੜੇ ਮੋਟਰਸਾਈਕਲ ਤੇ ਖੋਹ ਕੀਤੀ ਸੀ, ਉਹ ਰਿਕਵਰ ਕਰਕੇ ਇਸ ਦਿੱਤੀ ਹੋਈ ਜਿਹੜੀ ਵਾਰਦਾਤ ਦਾ ਜਿਹੜਾ ਸੀਗਾ ਉਹ ਪੂਰਾ ਕਲੀਅਰ ਕਰਕੇ ਇਹਨਾਂ ਤੋਂ ਪ੍ਰੋਪਰ ਰਿਕਵਰੀ ਹੋ ਗਈ ਆ। ਇਹ ਸਾਡੀ ਪੁਲਿਸ ਨੇ ਬਹੁਤ ਹੀ ਮਿਹਨਤ ਕਰਕੇ ਚੌਵੀ ਘੰਟਿਆਂ ਤੋਂ ਪਹਿਲਾਂ ਪਹਿਲਾਂ ਕਰੀਬ ਜਿਹਦੇ 'ਚ ਸਤਾਰਾਂ ਸੌ ਦਸ ਗ੍ਰਾਮ ਸਮੇਤ ਗੱਤਿਆਂ ਦਾ weight ਸੀ ਤੇ ਡੇਢ ਕਿਲੋ ਤੋਂ ਵੱਧ ਸੋਨਾ ਸੀਗਾ, ਜਿਹਦੀ ਕਿ ਕਾਫੀ ਬਾਜ਼ਾਰੀ ਕੀਮਤ ਬਣ ਜਾਂਦੀ ਹੈ, ਬੜਾ ਅਹਿਮ ਸੀਗਾ, ਬੜਾ ਸੰਵੇਦਨਸ਼ੀਲ ਸੀਗਾ। ਇਹਨੂੰ ਟ੍ਰੇਸ ਕਰਕੇ ਇੱਕ ਬੜੀ ਕਾਮਯਾਬੀ ਹਾਸਲ ਹੋਈ ਆ। ਇਸੇ ਤਰ੍ਹਾਂ ਥਾਣਾ ਛੇਹਰਟਾ ਵਿੱਚ ਸੀਆਈਏ ਟੂ ਇੰਸਪੈਕਟਰ ਬਿੰਦਰਜੀਤ ਸਿੰਘ ਦੀ ਅਗਵਾਈ ਹੇਠ ਇੱਕ ਵਿਅਕਤੀ ਜਿਹੜਾ ਕਿ ਰਾਜਸਥਾਨ ਦੇ ਵਿੱਚ ਸਾਢੇ ਤਿੰਨ ਕਿਲੋ ਹੀਰੋਇਨ ਦੇ ਵਿੱਚ ਬੰਦ ਸੀਗਾ, ਉਸ ਵਿਅਕਤੀ ਨੂੰ ਜਿਸ ਦਾ ਜਿਸ ਦਾ ਨਾਮ ਸੀ ਰਵਿੰਦਰ ਸਿੰਘ ਇਲਿਸ ਕਾਕਾ, ਘਨੂਪੁਰ ਕਾਲੇ ਥਾਣੇ ਛੇਹਰਟੇ ਦਾ, ਉੱਥੋਂ ਸਾਢੇ ਤਿੰਨ ਕਿਲੋ ਹੀਰੋਇਨ ਦੇ ਵਿੱਚੋਂ ਉਹ ਬੇਲ ਲੈ ਕੇ ਆਪਣੇ ਭਰਾ ਦੀ ਜਿਹੜੀ ਆ ਪੰਦਰਾਂ ਦਿਨਾਂ ਲਈ ਵਿਆਹ ਅਟੈਂਡ ਕਰਨ ਆਇਆ ਸੀਗਾ। ਉਸ ਤੋਂ ਬਾਅਦ ਉੱਥੋਂ ਭਗੌੜਾ ਹੋ ਗਿਆ, ਉੱਥੇ ਪਹੁੰਚਿਆ ਨਹੀਂ। ਉਹਦੇ ਖਿਲਾਫ ਇੱਥੇ ਦੋ ਮੁਕੱਦਮੇ ਹੋਰ ਵੀ ਦਰਜ ਸੀ ਆਲਰੇਡੀ। ਉਸ ਵਿਅਕਤੀ ਨੂੰ ਕਾਬੂ ਕੀਤਾ, ਉਹ ਤੋਂ ਕਾਬੂ ਕਰਕੇ ਇੱਕ ਪਿਸਟਲ ਜਿਹੜਾ ਰਿਕਵਰ ਕੀਤਾ। ਇਸੇ ਤਰ੍ਹਾਂ ਉਹਦੀ ਫਰਦਰ ਇਨਵੈਸਟੀਗੇਸ਼ਨ ਤੋਂ ਇੱਕ ਹੋਰ ਵਿਅਕਤੀ ਆਸ਼ੀਸ਼ ਆਸ਼ੀਸ਼ ਕੁਮਾਰੀਆ, ਜਿਹੜਾ ਕਿ ਲਾਰੈਂਸ ਰੋਡ ਦਾ ਵਸਨੀਕ ਸੀਗਾ, ਉਹਨੂੰ ਕਾਬੂ ਕੀਤਾ।
ਦਸ ਗ੍ਰਾਮ ਸੋਨੇ ਦੀ, ਇਹ ਵੱਖ ਵੱਖ ਵਪਾਰੀਆਂ ਦਾ ਸੀ ਤੇ ਆਪਣਾ ਸੀ?
ਇਹ ਇਹਦੇ ਇਹਦੇ ਬ੍ਰਦਰ ਦੀ ਪਾਰਸਲ ਦੀ ਕੰਪਨੀ ਸੀ, ਕੋਰੀਅਰ ਕਰਨ ਦੀ ਕੰਪਨੀ ਸੀ। ਇਹ ਵੱਖ-ਵੱਖ ਦੁਕਾਨਾਂ ਤੋਂ ਆਪਣੇ ਆਪ ਇਹ ਉਹਨਾਂ ਤੋਂ ਇਕੱਠੇ ਕਰਦਾ ਸੀ, ਪਾਰਸਲ ਲੈਂਦਾ ਸੀ, ਛੋਟੇ-ਛੋਟੇ ਪਾਰਸਲ ਲੈ ਕੇ ਫਿਰ ਇਹ ਉੱਥੋਂ ਇਹਨੂੰ ਗਾਂਹ ਫਰਦਰ ਜਿੱਥੋਂ ਦੀ ਵੀ ਕੋਈ ਰਿਕੁਆਇਰਮੈਂਟ ਹੁੰਦੀ ਸੀ, ਉਹਨਾਂ ਨੂੰ ਇਹ ਕੋਰੀਅਰ ਕਰਦੇ ਸੀ।
ਕਰਮਜੀਤ, ਜਸਕਰਨ, ਸ਼ਿਵਦੀਪ, ਜਿਨ੍ਹਾਂ ਨੇ ਸਾਰਾ ਗੈਂਗ ਬਣਾ ਕੇ ਲੁੱਟ ਕੀਤੀ ਹੈ, ਇਹ ਇੱਥੇ ਵੀ ਇਹਨਾਂ ਜੋ ਕਰ ਇਹਨਾਂ ਇਨਫੋਰਮੇਸ਼ਨ ਕਿਸ ਤਰ੍ਹਾਂ ਮਿਲੀ ਕਿ ਇਸ ਤਰ੍ਹਾਂ ਇਹ ਪਾਰਸਲ ਡਿਲੀਵਰੀ ਕਰਦੇ ਆ?
ਇਹਨਾਂ ਇਹਨਾਂ ਚੋਂ ਜਿਹੜੇ ਦੋ ਦੋ ਵਿਅਕਤੀ ਦੋ ਵਿਅਕਤੀ ਹੈਗੇ ਸੀਗੇ ਇਹਨਾਂ ਦੇ, ਸ਼ਿਵਮ ਤੇ ਵਿਕਰਮ।
ਜੀ।
ਇਹ ਇਹ- ਹਾਂ, ਇਹ ਇਹਨਾਂ ਨੇ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਕਰਨਜੀਤ ਅਤੇ ਜਸਕਰਨ ਸਿੰਘ ਇਹ ਉੱਥੇ ਹੀ ਆਲਰੇਡੀ ਇਹ ਜਿਹੜੇ ਗੁਰ ਅਹ ਜਿਹੜੇ ਗੁਰਵਾਲੀ ਬ੍ਰਾਂਚ ਆ, ਬਾਜ਼ਾਰ ਹੈਗਾ, ਉੱਥੇ ਇਹ ਸੋਨੇ ਦਾ ਕੰਮ ਕਿਸੇ ਨਾ ਕਿਸੇ ਫਾਰਮ 'ਚ ਇਹ ਉੱਥੇ ਕੰਮ ਕਰਦੇ ਸੀਗੇ। ਇਹਨਾਂ ਦੋਨਾਂ ਵਿਅਕਤੀਆਂ ਨੇ ਪਲੈਨਿੰਗ ਕਰਕੇ, ਇਹਨਾਂ ਨੇ ਰੈਕੀ ਕਰਕੇ, ਉਸ ਬੰਦੇ ਦੀ ਇਨਫੋਰਮੇਸ਼ਨ ਦੇ ਕੇ ਇਹ ਜਿਹੜੇ ਦੂਸਰੇ ਦੋ ਵਿਅਕਤੀ ਸ਼ਿਵਮਦੀਪ ਤੇ ਵਿਕਰਮਜੀਤ ਆ, ਇਹਨਾਂ ਰਾਹੀਂ ਇਹਨਾਂ ਨੇ ਵਾਰਦਾਤ ਦਾ ਅੰਜਾਮ ਦਵਾਇਆ।
ਸ਼ਿਵਮਦੀਪ ਤੇ ਵਿਕਰਮਜੀਤ ਦੇ ਕੋਈ ਪੁਰਾਣਾ ਕ੍ਰਿਮੀਨਲ ਰਿਕਾਰਡ ਹੁੰਦਾ ਪਿਆ ਸੀ?
ਨਹੀਂ, ਇਹਨਾਂ ਦੇ ਪੁਰਾਣਾ ਕੋਈ ਕ੍ਰਿਮੀਨਲ ਰਿਕਾਰਡ
ਕੋਈ ਨਸ਼ੇ ਦੇ ਆਦੀ ਨਹੀਂ ਇਹਨਾਂ ਦੇ ਚਾਰੇ?
ਐਜ਼ ਆਫ ਆਫ ਨਹੀਂ।
ਜਿਹੜਾ ਸੋਨਾ ਬਰਾਮਦ ਕੀਤਾ, ਉਹਦੀ ਸਰ ਕੀਮਤ ਕਿੰਨੀ ਕੁ ਹੋਈ?
ਹਾਂਜੀ?
ਉਹਦੀ ਕੀਮਤ ਕਿੰਨੀ ਕੁ ਹੋਈ ਜਿਹੜਾ ਸੋਨਾ ਬਰਾਮਦ ਕੀਤਾ?
ਤੁਸੀਂ ਚੁਹੱਤਰ ਹਜ਼ਾਰ ਰੁਪਏ ਪਰ ਤੋਲਾ, ਹਾਂ, ਦਸ ਗ੍ਰਾਮ ਦਾ ਇਹਦੀ ਵਰਕਆਊਟ ਕਰ ਲਓ, it is more than ਡੇਢ ਕਰੋੜ ਤੋਂ ਉੱਤੇ ਹੋ ਜਾਂਦੀ ਹੈ।
ਸਰ, ਜੇ ਗੱਲ ਕਰੀਏ, ਜਿਹੜਾ ਪਿਸਟਲ ਹੈ ਉਹ ਇੰਡੀਆ ਮੇਡ ਹੈ ਕਿ
ਇਹ ਇਹਦੇ ਚ ਪਿਸਟਲ ਜਿਹੜਾ ਰਿਕਵਰ ਹੋਇਆ, ਉਹ ਕੰਟਰੀ ਮੇਡ ਆ। ਇੱਕ ਜਿਹੜੇ ਛੇਹਰਟੇ ਚੋਂ ਆ, ਉਹ ਇੱਕ ਗਲੌਕ ਪਿਸਟਲ ਆ, ਉਹ ਬਾਹਰੋਂ ਆਇਆ। ਦੂਸਰਾ ਜਿਹੜਾ ਪਿਸਟਲ ਰਿਕਵਰ ਹੋਇਆ, ਉਹ ਐ- ਮੱਧ ਪ੍ਰਦੇਸ਼ ਤੋਂ ਆਇਆ। ਇਸ ਤਰ੍ਹਾਂ ਦੇ ਇਹ ਵੱਖ-ਵੱਖ ਅਲੱਗ- ਅਲੱਗ-ਅਲੱਗ ਜਿਹੜੇ ਵੈਪਨ ਨੇ ਜਿਹੜੇ ਰਿਕਵਰ ਹੋਏ। ਠੀਕ ਹੈ ਜੀ।